This is Paul.
Hello guys, welcome back to my channel, welcome back to my vlogs.
Please leave me message.
ਤੇ ਅੱਜ ਆਪਾਂ ਚੱਲੇ ਆਂ ਜੀ ਕਾਲਿੰਗਵੁੱਡ ਬੀਚ ਤੇ। ਤੇ ਭੂਜੀ ਕਹਿੰਦੇ ਅੱਜ ਮੈਂ ਤੈਨੂੰ ਘੁਮਾ ਕੇ ਲੈ ਕੇ ਆਉਣੀ ਆ। ਸੋ ਆ ਮੇਰੇ ਜਿਹੜੇ ਭੂਜੀ ਨੇ ਡਰਾਈਵ ਕਰਦੇ ਪਏ ਨੇ ਤੇ ਆਪਾਂ ਉਹਨਾਂ ਦੇ ਪਹਿਲਾਂ ਘਰ ਜਾਣਾਗਾ ਤੇ ਬਾਅਦ ਦੇ ਵਿੱਚ ਭੂਜੀ ਕਹਿੰਦੇ ਆਪਾਂ ਘੁੰਮਣ ਚੱਲਾਂਗੇ ਕਿਤੇ। ਸੋ ਤੁਸੀਂ ਵਿਊ ਇੰਜੋਏ ਕਰੋ। ਜਿਹੜਾ ਵਿਊ ਸੀਗਾ ਨਾ ਆਹ ਵਾਲਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਸੀਗਾ। ਲਾਈਕ ਗ੍ਰੀਨਰੀ ਬੜੀ ਜ਼ਿਆਦਾ ਸੀ। ਭੂਜੀ ਹੋਰੀ ਨਾ ਫਾਰਮ ਹਾਊਸ 'ਚ ਰਹਿੰਦੇ ਆ ਤੇ ਫਾਰਮ ਹਾਊਸ ਦਾ ਜਿਹੜਾ ਵੇ ਸੀਗਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੀਗਾ।
ਮੈਂ ਵੀ ਪਰਲੀ ਸੀਗੀ। ਤੁਸੀਂ ਇਕੱਠੇ ਆਏ ਇੰਡੀਆ?
ਵਾਓ, ਕਿੰਨਾ ਸੋਹਣਾ ਲੱਗ ਰਿਹਾ ਨਾ ਵਿਊ। ਕੀ ਕਹਿੰਦੇ, ਵਿੰਡ ਮਿਲ ਕਹਿੰਦੇ ਹੁੰਦੇ ਨੇ ਇਹਨੂੰ ਕੀ?
ਹਾਂ, ਇਹ
ਵਿੰਡ ਮਿਲ। ਕਿੰਨਾ ਸੋਹਣਾ ਲੱਗ ਰਿਹਾ।
ਦੋਨੋਂ ਪਾਸੇ ਇੱਧਰ ਵੀ।
ਹਾਂਜੀ ਹਾਂ।
ਹਲਾ ਮਤਲਬ ਹਾਂ ਖਾਈ ਪਈ ਭੈਣ ਜੀ ਆਈ ਸੀ ਮੈਂ ਕਿਹਾ ਜਾਂ।
ਪਹਿਲਾਂ ਫੋਟੋ ਖਿੱਚੀ ਸੀ, ਹੁਣ ਵੀਡੀਓ ਬਣਾਈ ਆ।
ਹਾਂਜੀ ਭੂਆ ਜੀ ਬੋਲੋ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹੂੰ ਹੂੰ
ਤੇ ਹੁਣ ਫਰਵਰੀ ਚ ਆਵਾਂਗੇ ਹੁਣ ਤੇ ਬਸ ਹਾਂ ਜਨਵਰੀ ਚ ਦੋ ਹੋ ਜਾਣਗੇ ਮੇਰੇ ਖਿਆਲ ਫਰਵਰੀ ਚ 32 ਸਾਲ ਹੋ ਜਾਣਗੇ।
ਹੂੰ ਹੂੰ
ਐਦਾਂ ਹੀ ਆ। ਜਦੋਂ ਆਏ ਸੀ 93 ਦੇ ਵਿੱਚ, ਉਦੋਂ 20 ਸਾਲ ਗੌਰਮੈਂਟ ਸਰਵਿਸ ਕੀਤੀ ਸੀ, ਪੰਜਾਬੀ ਟੀਚਰ ਸੀਗੀ। ਜਦੋਂ ਮੈਂ ਜੁਆਇਨ ਕੀਤੀ ਸਰਵਿਸ, 123 ਰੁਪਈਏ ਸੀ ਤਨਖਾਹ ਮੇਰੀ।
ਹਾਏ।
72 ਦੇ ਵਿੱਚ ਫਰਵਰੀ ਚ ਜੁਆਇਨ ਕੀਤੀ ਸੀਗੀ।
ਹੂੰ ਹੂੰ ਤੁਸੀਂ ਕੈਨੇਡਾ ਕਦੋਂ ਆਏ ਸੀ?
ਤੇ ਐਦਾਂ ਹੀ ਆ, ਪਤਾ ਨਹੀਂ ਟਾਈਮ ਕਿਵੇਂ ਲੰਘ ਜਾਂਦਾ ਹੈ।
ਕੈਨੇਡਾ ਕਦੋਂ ਆਏ ਸੀ?
ਕੈਨੇਡਾ 93, 14 ਫਰਵਰੀ ਨੂੰ ਆਏ ਸੀਗੇ।
ਓਕੇ।
12 ਦੀ ਫਲਾਈਟ ਸੀਗੀ ਸਾਡੀ ਉੱਥੋਂ ਇੰਡੀਆ ਤੋਂ, ਤੇ ਰਾਹ ਦੇ ਵਿੱਚ ਫਿਰ ਸਟੋਰਮ ਆ ਗਿਆ ਸਨੋ ਕਰਕੇ, ਤੇ ਫਿਰ ਉੱਥੇ 2 ਦਿਨ ਇੱਥੇ ਰਹੇ, ਇੰਗਲੈਂਡ ਰਹੇ,
ਸੁਣਿਆ ਨਾ ਯਾਦ ਆ ਭੂਆ ਜੀ ਫਲਾਈਟ ਬਾਰੇ।
ਭੂਜੀ ਨੂੰ ਤਾਂ ਡੇਟ ਵੀ ਯਾਦ ਆ।
ਤੇ ਫਿਰ ਇੱਥੇ ਅਸੀਂ 14 ਨੂੰ ਫਰਵਰੀ ਨੂੰ ਆਇਆ 93 ਦੇ ਵਿੱਚ।
ਹੂੰ।
ਓਕੇ ਪੁੱਤ, ਓਕੇ, ਬਹੁਤ ਬਹੁਤ ਫਿਰ ਖੁਸ਼ ਰੱਖੋ ਪਰਮਾਤਮਾ,
ਮੈਂ ਤਾਂ ਆਪਦੀ ਡੇਟ ਭੁੱਲ ਗਈ, ਮੈਂ ਕਿੱਦੇ ਆਈ ਸੀ। ਭੂਜੀ ਨੂੰ ਕਿੰਨੇ ਸਾਲ ਪਹਿਲਾਂ ਦੀ
ਮੈਂ ਤਾਂ ਆਪ ਉਹੀ
ਚੜ੍ਹਦੀ ਕਲਾ
ਯਾਦ ਆ।
ਕਹਿੰਦੀ ਹਾਂ, ਨਾਲੇ ਐ ਵੀ ਯਾਦ ਆ।
'ਚ ਰੱਖੇ, ਤੁਹਾਡੇ ਬੱਚੇ ਪੱਕੇ ਹੋ ਜਾਣ।
ਹਾਂਜੀ, ਆਪਾਂ ਕਾਲਿੰਗਵੁੱਡ ਜਾ ਰਹੇ ਸੀਗੇ, ਕਾਲਿੰਗਵੁੱਡ ਬੀਚ ਜਾ ਰਹੇ ਸੀਗੇ ਆਪਾਂ ਤੇ ਰਸਤੇ ਵਿੱਚ ਇਹ ਵੀਡੀਓ ਸ਼ੂਟ ਕੀਤੀ ਸੀਗੀ ਮੈਂ। ਤੇ ਲਾਈਕ ਸਾਰਾ ਨਾ ਉੱਚਾ ਨੀਵਾਂ ਜਿਹਾ ਸੀਗੀ ਜਗ੍ਹਾ, ਲਾਈਕ ਰੋਡ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਪਿਆ ਸੀ। ਐਂ ਲੱਗਦਾ ਕਿ ਜੰਗਲ ਦੇ ਵਿੱਚ ਦੀ ਆਪਾਂ ਨਾ ਜਾਂਦੇ ਪਏ ਆ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ ਸੀਗਾ। ਤੁਸੀਂ ਦੇਖ ਵੀ ਸਕਦੇ ਹੋ ਲਾਈਕ ਗ੍ਰੀਨਰੀ ਕਿੰਨੀ ਆ ਆਲੇ ਦੁਆਲੇ। ਸੋ ਬਾਕੀ ਆਪਾਂ ਭੂਜੀ ਨਾਲ ਗੱਲਾਂ ਕਰਦੇ ਕਰਦੇ ਨਾ ਤੇ ਆਪਾਂ ਪਹੁੰਚ ਗਏ ਸੀਗੇ ਉੱਥੇ ਤੇ ਫਿਰ ਆਪਾਂ ਰਾਹ 'ਚ ਬ੍ਰੇਕ ਲਈ ਸੀ ਤੇ ਖਾਣ ਪੀਣ ਲਈ।
ਮੈਨੂੰ ਲੱਗਦਾ ਇਹਨਾਂ ਦਾ ਰਿਸ਼ਤਾ ਹੋ ਗਿਆ।
ਹੈਂ?
ਹਾਂ, ਹੁਣੀ ਕੀਤਾ। ਉਹ ਕੇਸੀ ਰੋਡ ਤੇ ਰਹਿੰਦੇ ਆ ਇਹ।
ਹੈਂ?
ਕੇਸੀ ਰੋਡ ਤੇ ਰਹਿੰਦੇ ਆ, ਕੇਸੀ ਰੋਡ ਤੇ।
ਮੇਰੇ ਖਿਆਲ ਹੈ।
ਹਨਾ?
ਹਾਂ।
ਮੈਨੂੰ ਲੱਗਦਾ ਇੱਕ ਮੁੰਡੇ ਦਾ ਰਿਸ਼ਤਾ ਹੋ ਗਿਆ ਉਹਦਾ, ਹੁਣੀ ਹੋਇਆ, ਪਿੱਛੇ ਜੇ ਵਿਆਹ ਕੀਤਾ ਉਹਦਾ।
ਅੱਛਾ, ਨਹੀਂ ਵਿਆਹ ਨਹੀਂ ਹੋਇਆ।
ਦੋ ਭਰਾ
ਤਰਖਾਣਾਂ ਦੀ ਕੁੜੀ ਤੋਂ, ਤਰਖਾਣਾਂ ਦੀ ਉਹਦਾ ਦੋਹਤੇ ਦਾ ਇਹਨਾਂ ਦਾ ਸ਼ੇਰ ਕਿੰਨਾ ਵੀ ਉਹ ਬਰਨਾਲੇ ਕਨੀ ਆ।
ਮੈਨੂੰ। ਹਾਂ।
ਨਹੀਂ ਨਹੀਂ, ਉਹ ਹੋਰ ਨੇ।
ਅੱਛਾ, ਤੁਸੀਂ ਮੈਨੂੰ ਇਹ ਤਾਂ ਬੂਜੀ ਲੁਧਿਆਣੇ ਦੀ ਗੱਲ ਕਰਦੇ ਆ।
ਇਹ ਤਾਂ ਲੁਧਿਆਣੇ ਦੇ ਆ। ਇਹ ਤਾਂ ਲੁਧਿਆਣੇ ਹੈ ਜੱਸੋਵਾਲ।
ਮੰਮੀ, ਫਿਰ ਨਾਲੇ ਕਹੀ ਜਾਂਦੇ ਵੀ ਉਹ ਬਰਨਾਲੇ ਦੇ ਆ।
ਆ ਦੇ ਆ ਮੁੰਡਾ ਹੈ।
ਕੰਧ ਨਾਲ ਕੰਧ ਸਾਂਝੀ ਆ, ਪਤਾ ਨੀ ਕੀ ਗੱਲ।
ਹਾਂ।
ਆ ਦੇ ਖੜਾ ਹੈ, ਇਹਨਾਂ ਦੀ ਆਪਦੀ ਅਕੈਡਮੀ ਆਪ।
ਇੱਥੇ ਵੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਸੀਗਾ। ਪਾਣੀ ਬਿਲਕੁਲ ਨੀਲਾ ਜਿਹਾ ਲੱਗ ਰਿਹਾ ਸੀਗਾ ਇੱਕ ਸਾਈਡ ਤੋਂ, ਇੱਕ ਸਾਈਡ ਤੋਂ ਥੋੜਾ ਜਿਹਾ ਗ੍ਰੀਨ ਜਿਹਾ ਨਹੀਂ ਹੁੰਦਾ, ਇਦਾਂ ਲੱਗਣ ਡਿਆ ਸੀਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੀ। ਤੇ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਹੁਣ।
ਇੱਥੇ ਦੁਬਾਰਾ ਆਉਂਦੇ ਆ ਪੁੱਤ, ਇੱਥੇ ਦੁਬਾਰਾ ਪਿੱਛੇ।
ਕਿੰਨਾ ਰਿਲੈਕਸਿੰਗ ਮਾਹੌਲ ਸੀਗਾ ਇੱਥੇ ਨਾ, ਲਾਈਕ ਪਾਣੀ ਦੀ ਆਵਾਜ਼ ਤੁਸੀਂ ਫੀਲ ਕਰ ਸਕਦੇ ਹੋਗੇ। ਲਾਈਕ ਜੇ ਇੱਥੇ ਬੈਠ ਕੇ ਨਾ ਬੁੱਕ ਰੀਡ ਕਰਦਾ ਹੋਵੇ, ਮੈਨੂੰ ਵੈਸੇ ਬੁੱਕਸ ਰੀਡ ਕਰਨ ਦਾ ਬਹੁਤ ਸ਼ੌਕ ਆ, ਸੋ ਮੈਂ ਆਪਣੇ ਰਿਗਾਰਡਿੰਗ ਕਹਿ ਰਹੀ ਹਾਂ ਕਿ ਇੱਥੇ ਬੈਠ ਕੇ ਜੇ ਬੁੱਕ ਰੀਡ ਕੀਤੀ ਜਾਵੇ ਕਿੰਨਾ ਵਧੀਆ ਫੀਲ ਹੋਵੇ।
ਵਾਓ, ਵਿਊ ਬਹੁਤ ਹੀ ਜ਼ਿਆਦਾ ਸੋਹਣਾ ਆ ਰਿਹਾ ਹੈਗਾ। ਮੈਂ ਤਾਂ ਕੈਨੇਡਾ ਹੀ ਨੇ ਵੇਖੀ ਪਹਿਲੀ ਵਾਰ ਬੀਚ ਹੈ ਇੱਥੇ। So nice, so relaxing, fresh air ਹੈ ਬਿਲਕੁਲ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ ਵਿਊ। ਤੇ ਉੱਥੇ ਸਾਹਮਣੇ ਇੱਕ ਪਾਰਕ ਵੀ ਹੈਗਾ ਗਾ, ਆਪਾਂ ਉੱਥੇ ਵੀ ਜਾਣਾ ਹਜੇ। ਪਾਣੀ ਉਧਰ ਬੀਚ ਵੀ ਹੈਗੀ ਆ ਉੱਥੇ ਲੋਕ। ਦਾ ਵਿਊ ਹੈ ਜਿਹੜਾ ਬਹੁਤ ਹੀ ਸੋਹਣਾ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਆ ਰਿਹਾ। ਤੇ ਭੂਜੀ ਹੁਣੀ ਉਧਰ ਚਲੇ ਗਏ ਨੇ। ਲੁੱਕ, ਭੂਜੀ ਹੁਣੀ ਉਧਰ ਗਏ ਨੇ, ਮਨਵੀਰ ਵੀ ਉਧਰ ਆ। ਸੋ ਜਾ ਰਹੇ ਆ। ਲੁੱਕ, ਬਹੁਤ ਹੀ ਸੋਹਣਾ, ਉਧਰ ਜਾ ਕੇ ਵੇਖਦੇ ਆ। ਹਾਏ, ਆ ਕਿੰਨਾ ਸੋਹਣਾ ਆ ਰਿਹਾ ਇੱਥੇ। ਇੱਥੇ ਫੋਟੋ ਬਹੁਤ ਸੋਹਣੀ ਆਈ, ਮੈंने ਫੋਟੋ ਖਿੱਚੀ। ਭੂਜੀ ਹੁਣੀ ਉਧਰ ਬੈਠੇ ਆ। ਮੇਰੀ ਫੋਟੋ ਖਿੱਚੀ, ਇੱਧਰ ਆ ਜਾ। ਇੱਥੇ ਖਿਚਾਉਣੇ ਆ, ਬੜਾ ਸੋਹਣਾ ਗਾ। ਕੀ ਆ? Beauty of Canada, no, Canada ਦੇ ਵਿੱਚ Collingwood. Okay, beauty of Collingwood.
ਉਹ ਗਾਣਾ ਨਹੀਂ ਹੁੰਦਾ ਇੱਕ, ਕਿਹੜਾ ਹੁੰਦਾ ਉਹ, it's always my favourite ਦਾ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਹਾਏ ਰੱਬਾ, ਕਿੰਨਾ ਸੋਹਣਾ ਵਿਊ ਆ। ਜੰਗਲ ਚ ਆਈ ਆਂ ਵੇਖ, ਪਰ ਦਰਖਤ ਥੋੜੇ ਜਿਹੇ ਨੇ ਜੰਗਲ ਵਾਲੇ। ਇਹ ਉਹ ਕੀ ਫਿਰਦੀ ਆ ਕਾਲੇ ਰੰਗ ਦੀ? ਵੇਖ, ਕਾਟੋ।
ਕਾਟੋ ਹੈ।
ਕਾਲੇ ਰੰਗ ਦੀ।
ਹੂੰ।
ਓ ਵਾਓ। ਹਾਏ, ਤੇ ਵੈਸੇ ਵੀਡੀਓ ਸ਼ੂਟ ਕੀ ਫੋਟੋ ਸ਼ੂਟ ਕਿੰਨਾ ਸੋਹਣਾ ਹੋਣਾ ਨਾ।
ਹੂੰ, ਰੀਲ ਬਣਾ ਲੈਣੇ ਉਰੇ।
ਹਨਾ, ਬਣਾਉਂਦੇ ਆਪਾਂ ਰੀਲ।
ਹੂੰ।
ਮੈਂ ਨਾ ਗਾਣਾ ਗਾ ਰਹੀ ਸੀ ਉੱਥੇ ਜਾ ਕੇ, ਉਹ ਵਾਲਾ ਕਿਹੜਾ ਸੀ ਉਹ, ਪਾਣੀ ਦੀਆਂ ਛੱਲਾਂ ਹੋਣ। ਉਹ ਕੁੱਤਾ ਆ ਗਿਆ ਹੀ ਵੱਢ ਹੀ।
ਤੂੰ ਹੋਵੇਂ ਮੈਂ ਹੋਵਾਂ ਉਹ।
ਚਲੋ ਬਸ ਹੋ ਗਈ, ਤੇ ਹੁਣ ਆਪਾਂ ਮੇਰੀ ਫੋਟੋ ਖਿੱਚੀਆਂ ਜਾਣ ਪਲੀਜ਼।
ਸਾਰੇ ਪਰਿਵਾਰ ਖੁਸ਼ ਰਹਿਣ।
ਹੂੰ।
ਹੋ ਗਿਆ ਸ਼ੂਟ।
ਉਧਰ ਦੇਖ ਲਈ।
ਭੂਆ ਜੀ ਨੇ ਤਾਂ ਅੱਜ ਦੂਜਾ ਸੂਟ ਪਾਇਆ, ਕਮਲ ਜਿਹਾ ਹੋਇਆ ਪਿਆ।
ਭੂਆ ਜੀ, ਤੁਸੀਂ ਪੈਂਟ ਪਾਉਣੀ ਸੀ ਅੱਜ।
ਪੂਜੀ, ਪੂਜੀ ਨਹੀਂ, ਪੈਂਟ ਨਹੀਂ, ਆਹ ਤੁਹਾਡਾ ਜਿਹੜੀ ਚੁੰਨੀ ਆ ਨਾ, ਬੂਟੀ ਜੀ ਨਾਲ ਮੈਚ ਕਰਦੀ ਆ, ਇਹ ਤਾਂ ਨਹੀਂ ਹੈ।
ਬੂਟੀ ਸੋਹਣੀ ਲਈ ਕਹਿੰਦੇ ਇਹਦੇ ਨਾਲ ਦੇ ਨਾ।
ਭੂਆ ਜੀ ਨੂੰ ਅੱਜ ਪੈਂਟ ਪਵਾਉਣੀ ਸੀ, ਹਨਾ ਭੂਆ ਜੀ?
ਪਾਉਂਦੀ ਹੁੰਦੀ ਆ।
ਹੂੰ, ਵੈਸਟਰਨ ਪਵਾਉਣਾ ਸੀ
ਹੂੰ
ਮੈਂ ਕੱਪੜੇ ਜ਼ਿਆਦਾ ਹੀ ਪਾਉਂਦੀ, ਮੈਂ ਅਸਲ 'ਚ ਗਰਮੀਆਂ ਵਿੱਚ ਜ਼ਿਆਦਾ ਮੈਂ ਇੱਦਾਂ ਸੂਟ ਪਾਉਂਦੇ ਆ, ਕਿਸੇ ਤੇ ਜਾਣਾ ਹੋਵੇ ਜਾਂ ਪਾਰਟੀ 'ਤੇ ਜਾਣਾ ਹੋਵੇ
ਅੱਜ।
ਹੂੰ ਹੂੰ
ਜਾਂ ਘਰੇ ਮਾੜਾ ਮੋਟਾ, ਜੇ ਬਾਹਰ ਅੰਦਰ ਜੇ ਫਿਰ ਮੈਂ ਬਹੁਤ ਸਾਲ ਹੋ ਗਏ ਪੈਂਟਾਂ ਪੂੰਟਾਂ ਹੀ ਪਾਉਂਦੀ ਹਾਂ ਬਾਹਰ, ਜਿਹੇ ਟੌਪ ਪੈਂਟਾਂ।
ਹੂੰ।
ਹੁਣ ਮੇਰੀ ਬੇਟੀ ਨੇ ਅਮਰੀਕਾ ਘੁਮਾ ਕੇ ਲੈ ਕੇ ਆਉਣਾ ਅਤੇ ਉਹ ਉੱਦਾਂ ਦੇ ਕੱਪੜੇ, ਸੂਟ ਤਾਂ ਪੈਣੇ ਨਹੀਂ ਉੱਥੇ।
ਹੂੰ ਹੂੰ। ਕਦੋਂ ਜਾਣਾ?
ਹਾਂਜੀ ਹਾਂ, ਪੈਂਟਾਂ ਲੈ ਕੇ ਜਾਏ ਵੈਸਟਰਨ ਟਾਈਪ।
ਕਦੋਂ ਜਾਣਾ?
ਹਾਂ, ਉੱਦਾਂ ਹੀ ਸੂਟ ਪੈਣਾ ਅਤੇ ਇੱਦਾਂ ਹੀ ਆ ਵੀ ਮੈਂ ਕਿਤੇ ਗਰਮੀਆਂ 'ਚ ਤਾਂ ਇੱਦਾਂ ਇਹੋ ਜਿਹੇ ਸੂਟ ਪਾ ਲੈਂਦੀ ਹਾਂ, ਪਰ ਐਂ ਵੀ ਤੇ ਜਿੱਥਾ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਬਣਾਉਣਾ ਪੈਂਦਾ,
ਹੂੰ,
ਹੂੰ।
ਬਣਾਉਣਾ ਪੈਂਦਾ ਆ ਇੱਦਾਂ।
ਜੈ ਦੇ ਸੂਟ ਤੇ।
ਅਤੇ ਨਹੀਂ ਫਿਰ ਇੱਥੇ ਗੋਰਿਆਂ ਦਾ ਦੇਸ਼ ਆ, ਅਗਲਾ ਕਹਿੰਦਾ ਪਤਾ ਨਹੀਂ ਕੌਣ ਦੇਸੀ ਫਨ ਹੈ, ਫਨੀ ਜਿਹਾ
ਆਹੋ ਆਹੋ,
ਹੂੰ
ਫਨੀ ਜਿਹਾ
ਸਹੀ ਗੱਲ ਆ।
ਹੂੰ।
ਬਣ ਜਾਂਦਾ ਬੰਦਾ, ਹੈ ਨਾ।
ਨਹੀਂ, ਸਹੀ ਗੱਲ ਆ ਬੂਜੀ, ਜਿਹੋ
ਹਾਂ।
ਹੁਣ ਜੇ ਹੁਣ ਉਹਨਾਂ ਨੂੰ ਮੈਨੂੰ ਇੰਗਲਿਸ਼ ਬੋਲਣੀ ਆਉਂਦੀ ਆ, ਜੇ ਉਹਨਾਂ ਨੂੰ ਇੰਗਲਿਸ਼ ਬੋਲਦੀ ਹਾਂ ਅਤੇ ਅਗਲਾ ਦੇਖਦਾ ਵੀ ਇਹ ਤਾਂ ਬਾਹਲੀ ਪਤਾ ਨਹੀਂ, ਉਹਨਾਂ ਨੂੰ ਅਚਰਜ ਜਿਹਾ ਲੱਗਦਾ ਹੈ ਨਾ,
ਜਿਹਾ ਦੇਸ਼ ਉਹੋ ਜਿਹਾ ਭੇਸ। ਹੂੰ ਹੂੰ।
ਹਾਂਜੀ।
ਕਿਉਂਕਿ ਬਾਹਲੀਆਂ ਪੰਜਾਬੀ ਲੋਕ ਨੇ ਜਿਹੜੇ ਬੁੜੀਆਂ ਨੇਗੀਆਂ, ਉਹ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ।
ਉਹ ਇੰਗਲਿਸ਼ ਨਹੀਂ ਨਾ ਬੋਲਦੇ। ਹਾਂ, ਤੁਹਾਨੂੰ ਤਾਂ ਸਾਲ ਕਿੰਨੇ ਹੋ ਗਏ, ਤੁਹਾਨੂੰ ਆਦਤ ਪਈ ਹੈ ਨਾ ਬੋਲਣ ਦੀ ਹੁਣ।
ਅਤੇ ਉੱਦਾਂ ਫਿਰ ਹਾਂ, ਫਿਰ ਉਹ ਕਹਿ ਦਿੰਦੀਆਂ ਨੇ, ਹਾਏ ਨਾਈਸ ਨਾਈਸ ਸੂਟ।
ਹਾਂ।
ਹਨਾ, ਠੀਕ ਹੈ
ਭੂਆ ਜੀ ਦੀ ਗੱਲਾਂ ਸੁਣਨ ਵਾਲੀ ਹੁੰਦੀਆਂ ਨੇ।
ਅਤੇ ਆਪਣੇ ਪੰਜਾਬੀ ਵੀ, ਗੋਰੇ ਵੀ, ਕਾਲੇ ਵੀ, ਇੱਥੇ ਸਾਰੇ ਆਉਂਦੇ ਆ ਘੁੰਮਣ। ਵਧੀਆ ਵਧੀਆ ਫਰੈਸ਼ ਜਿਹਾ ਏਰੀਆ, ਲੇਕ ਆ ਨਾਲ, ਬੜੀ ਸ਼ਾਂਤੀ
ਮੈਂ ਤਾਂ ਉਹੀ ਕਹਿੰਦੀ, ਮੈਂ ਤਾਂ ਕੈਨੇਡਾ ਜਿੱਦੇ ਦੀ ਆਈ ਹਾਂ, ਬੀਚ ਮੈਂ ਪਹਿਲੀ ਵਾਰ ਵੇਖੀ ਹੈ ਇੱਥੇ
ਹੂੰ।
ਹੈ ਇੱਥੇ।
ਇੰਨਾ ਸਾਫ਼ ਪਾਣੀ, ਬੀਚ ਕਦੇ ਮੈਂ ਵੇਖੀ ਨਹੀਂ ਇੱਥੇ ਕੈਨੇਡਾ ਜਿੱਦੇ।
ਹੈਂ ਹੈਂ।
ਪਹਿਲਾਂ ਅਸੀਂ ਦੋ ਤਿੰਨ ਲੇਕ ਗਏ ਆ, ਉਹਦੇ ਵਿੱਚ ਤਾਂ ਪਾਣੀ ਹੋਰ ਹੀ ਗੰਦਾ ਜਿਹਾ, ਘਸਮੈਲਾ ਜਿਹਾ ਪਾਣੀ ਸੀਗਾ ਉੱਥੇ।
ਅੱਛਾ। ਕਿੰਨਾ ਸਾਫ਼ ਪਾਣੀ ਹੈ ਅਤੇ ਲੇਕ ਵਧੀਆ, ਲੋਕ ਘੁੰਮਣ ਆਉਂਦੇ ਆ।
ਨਾਲੇ ਬੀਚ ਆ ਇੱਥੇ, ਉੱਥੇ ਬੀਚ ਬੂਚ ਨਹੀਂ ਹੁੰਦੀ, ਮਾੜੀ ਮੋਟੀ ਜਿਹੀ ਬੀਚ ਹੁੰਦੀ ਆ। ਆਪਾਂ ਗਏ ਸੀ ਨਾ ਜਦੋਂ ਕੰਪਨੀ ਦਾ ਟ੍ਰਿਪ ਗਿਆ ਸੀ ਸਾਡਾ, ਅਸੀਂ ਗਏ ਸੀ ਲੌਂਗ ਲੇਕ, ਉੱਥੇ ਵੀ ਪਾਣੀ ਸੋਹਣਾ ਸੀਗਾ।
ਹਾਂ ਹਾਂ। ਹੂੰ ਹੂੰ।
ਉੱਥੇ ਵੀ ਬਹੁਤ ਜਾਣੇ ਸੀਗੇ, ਗੋਰੇ ਵੀ ਸੀਗੇ, ਇੰਡੀਅਨ ਬੜੇ ਘੱਟ ਸੀ ਉੱਥੇ।
ਕਿੱਥੇ ਗਏ ਸੀ?
ਲੌਂਗ ਲੇਕ ਗਏ ਸੀ ਆਪਾਂ ਉੱਥੇ।
ਉੱਥੇ ਅਲਬਰਟਾ?
ਐਡਮੈਂਟਨ।
ਹਾਂਜੀ, ਅਲਬਰਟਾ 'ਚ ਸੀਗਾ, ਅਲਬਰਟਾ ਤੋਂ ਬਾਹਰ ਆ, ਕਾਫੀ ਦੂਰ ਆ।
ਅੱਛਾ ਅੱਛਾ। ਉਹ ਲੈ ਕੇ ਗਏ ਸੀਗੇ, ਬਰਨਾਲੇ ਵਾਲੇ ਲੈ ਕੇ ਸੀ?
ਨਹੀਂ, ਆਪਾਂ ਗਏ ਸੀ ਉੱਥੇ ਕੀ ਕਹਿੰਦੇ, ਕੰਪਨੀ ਦਾ ਟ੍ਰਿਪ ਗਿਆ ਸੀਗਾ, ਸਾਰੇ ਜਾਣੇ ਜਿਹੜੇ ਕੰਮ ਕਰਦੇ ਸਾਰੇ ਉੱਥੇ, ਤੇ ਉਹ ਗਏ ਸੀ ਆਪਾਂ ਸਾਰੇ ਜਾਣੇ।
ਅੱਛਾ, ਕੰਪਨੀ ਟ੍ਰਿਪ, ਅੱਛਾ ਅੱਛਾ, ਠੀਕ ਹੈ, ਠੀਕ ਹੈ। ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ, ਚੰਗੀ ਗੱਲ ਆ, ਬਹੁਤ ਵਧੀਆ।
ਬਹੁਤ ਇੰਜੋਏ ਕੀਤਾ ਉੱਥੇ। ਅਸੀਂ ਸਵੇਰੇ ਗਏ ਸੀਗੇ ਤੇ ਨਹੀਂ, ਸਵੇਰੇ ਤਾਂ ਨਹੀਂ, ਦੁਪਹਿਰ ਜੇ ਨੂੰ ਗਏ ਸੀ ਤੇ ਸ਼ਾਮਾਂ ਨੂੰ ਆਏ ਸੀ।
ਹਾਂ।
ਬੜੀ ਲੇਟ ਆਏ ਸੀ, 11 ਵੱਜ ਗਏ ਸੀ ਮੈਨੂੰ ਲੱਗਦਾ ਆਉਂਦਿਆਂ ਨੂੰ ਵਾਪਸ।
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ।
ਦੂਰ ਵੀ ਬੜੀ ਸੀਗਾ।
ਓਕੇ ਹੈ ਮੂਵੀ ਬਣਾਈ।
ਦੂਰ ਬਹੁਤ ਸੀਗਾ।
ਅੱਛਾ ਅੱਛਾ, ਹੂੰ ਹੂੰ।
ਹੂੰ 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 ਦੂਰ ਬੜੀ ਸੀ ਉਹ।
ਬਹੁਤ ਵਧੀਆ। ਜਿਨ੍ਹਾਂ ਦੇ
ਉੱਥੇ ਉਹ ਹੈਗਾ, ਵਾਲੀਬਾਲ ਖੇਡੇ ਸਾਰੇ ਜਾਣੇ। ਮੈਨੂੰ ਖੇਡਣੀ ਨਹੀਂ ਆਉਂਦੀ ਸੀ, ਮੈਂ ਹੱਥ 'ਚ ਫੜ ਲਈ, ਕੈਚ ਕਰ ਲਿਆ। ਮੈਂ ਬਾਸਕਟਬਾਲ ਖੇਡਣ ਲੱਗੀ। ਮੈਨੂੰ ਭਾਜੀ ਕਹਿੰਦੇ ਹੱਥ 'ਚ ਨਹੀਂ ਫੜਨੀ, ਉਹਨੂੰ ਮਾਰਨਾ ਵਾ ਬਾਲ ਨੂੰ।
ਹਾਂ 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 ਹਾਂ।
ਮੈਂ ਕੈਚ ਕਰੀ ਜਾਵਾਂ ਬਾਲ ਨੂੰ।
ਹੂੰ ਹੂੰ ਹੂੰ
ਮੈਂ ਖੇਡੀ ਨਹੀਂ ਕਦੇ ਵਾਲੀਬਾਲ, ਮੈਨੂੰ ਆਉਂਦੀ ਨਹੀਂ।
ਹੂੰ ਹੂੰ। ਮਨ ਲਾ ਤਾਂ ਭਾਜੀ ਤਾਂ ਉਧਰ ਚਲੀ ਗਈ ਲੱਗਦੀ ਕਿਤੇ, ਹਨਾ?
ਭੂਜੀ ਦਿਖਦੇ ਹੀ ਨਹੀਂ। ਉਹ ਮੈਨੂੰ ਲੱਗਦਾ ਅੱਗੇ ਘੁੰਮਦੇ ਫਿਰਦੇ ਆ, ਉਹ ਵਿਊ ਇੰਜੋਏ ਕਰਦੇ ਆ।
ਹਾਂ, ਜਦ ਤੁਰੇ ਜਾਂਦੇ ਆ ਉਧਰ ਚੱਲ ਵੜਦੇ ਆ।
ਉਹ ਸੀਗੇ ਸਾਹਮਣੇ, ਉਹ ਸੀਗੇ ਸਾਹਮਣੇ, ਮੈਨੂੰ ਲੱਗਦਾ ਫੋਨ ਤੇ ਲੱਗੇ ਹੋਏ ਆ।
ਚੱਲੀਏ ਆਪਾਂ ਉਧਰ ਨੂੰ? ਚਲ ਆ ਚੱਲੀਏ, ਨਾਲ ਚੱਲਦੇ ਆ ਹੌਲੀ ਹੌਲੀ।
ਹਾਂਜੀ ਹਾਂ, ਚਲੋ ਆਜੋ ਚੱਲੀਏ, ਆਪਾਂ ਅੱਗੇ ਚੱਲਦੇ ਹਾਂ ਲੇਕ ਤੇ।
ਚਲੋ ਆਪਾਂ ਚੱਲੀਏ ਉਧਰ ਨੂੰ ਹੌਲੀ ਹੌਲੀ। ਆਏ, ਆਪਾਂ ਵੀ ਘੁੰਮੇ ਆਉਣਾ ਉਧਰ।
ਆਜੋ, ਧਿਆਨ ਨਾਲ ਭੂਜੀ। ਆਹ ਇੱਕ ਆਟੋ ਵੇਖੀ ਮੈंने ਕਾਲੀ ਕਾਲੀ।
ਆ ਜਾ ਆ ਜਾ। ਤੱਕ ਮਨਪ੍ਰੀਤ ਆ ਨਾ ਪੁੱਤ?
ਮਨਵੀਰ।
ਮਨਵੀਰ।
ਮਨਵੀਰ। ਅੱਛਾ, ਮਨਵੀਰ, ਅੱਛਾ ਅੱਛਾ।
ਹਾਂਜੀ, ਮਨਵੀਰ। ਆਜੋ ਆਇਓ ਕਾਟੋ।
ਹੂੰ ਹੂੰ।
ਆ ਫੜੀ।
ਕਿੰਨੀ ਘੈਂਟ ਜੰਪ ਕਰਦੀ ਆ।
ਹਨਾ, ਕਾਲੇ ਰੰਗ ਦੀ ਆ, ਕਿੰਨੀ ਹੈਲਦੀ ਆ, ਕਿੱਡੀ ਮੋਟੀ ਆ।
ਹਾਂ, ਇੱਥੇ ਕਾਲੇ ਰੰਗ ਦੀਆਂ ਨੇ ਇਹ ਕਾਟਵਾਂ ਦੀਆਂ।
ਹਾਂ।
ਨਹੀਂ, ਕਿੱਡੀ ਮੋਟੀ ਆ, ਆਪਣੇ ਤਾਂ ਵਿਚਾਰਿਆਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਮੈਨੂੰ
ਗਲਗਹਿਰੀਆਂ ਜੀਆਂ, ਹਾਂ।
ਹੂੰ।
ਲੱਗਦਾ।
ਆਪਣੇ ਇੰਡੀਆ ਕਹਿੰਦੇ ਨੇ ਇਹਦੀ ਪੂੰਛ ਦੇ ਵਿੱਚ ਪੈਸੇ ਨੇ।
ਇੱਥੇ ਹੈਲਦੀ ਖਾਂਦੀਆਂ ਨੇ।
ਹਾਂ, ਆਹੋ, ਕਹਿੰਦੇ ਹੁੰਦੇ ਸੀ ਨਾ ਮੜੇ, ਕਹਿੰਦੇ ਇਹਦੇ ਵਿੱਚੋਂ ਮਾਰਦੇ ਜੀ ਚੁਆਨੀ ਨਿਕਲਦੀ ਹੁੰਦੀ ਆ ਨਾ।
ਹੂੰ।
ਆ ਦਰਖਤ ਚੜੀ ਜਾਂਦੀ ਆ ਕਾਲੇ ਰੰਗ ਦੀ।
ਲੋਕ ਬੜੇ ਮਾਰਦੇ ਸੀਗੇ।
ਮੈਨੂੰ ਨਹੀਂ ਪਤਾ, ਮੈਂ ਨਹੀਂ ਸੁਣਿਆ ਕਦੇ।
ਨਹੀਂ, ਮੈਂ ਸੁਣਿਆ ਵਾ, ਉਹ ਕਹਿੰਦੇ ਕਾਟੋ ਦੇ ਵਿੱਚ ਪੈਸੇ ਹੁੰਦੇ ਆ।
ਮੈਂ ਨਹੀਂ ਸੁਣਿਆ।
ਹੋਰ ਅੱਗੇ ਕਹਿੰਦੇ ਹੁੰਦੇ ਸੀ ਇਹਦੀ ਇਹਨੂੰ ਮਾਰੋ, ਇਹਦੀ ਪੂੰਛ 'ਚ ਪੈਸੇ ਪੈਸੇ
ਅੱਛਾ, ਜੇ ਇਹਨੂੰ ਮਾਰ ਦਾਂਗੇ ਫਿਰ ਚਵਾਨੀ ਨਿਕਲੂਗੀ।
ਹਾਂ, ਇਹਦੇ 'ਚ ਪੈਸੇ ਨੇ, ਐਂ ਕਹਿੰਦੇ ਹੁੰਦੇ ਸੀ
ਬਹਿਣਾ ਕੁਛ ਨਹੀਂ ਹੁੰਦਾ।
ਓਏ ਖੜ ਜਾ, ਮੂੰਹ 'ਚ ਕੁਛ ਪਾਇਆ ਹੋਇਆ ਕਿੰਨੇ।
ਉਹ।
ਇਧਰ ਚੱਕੀ, ਚੱਕ ਲੈ, ਭੱਜ ਗਈ। ਦੇਖਾਂ, ਉਹ ਪਾਇਆ ਹੋਇਆ ਮੂੰਹ 'ਚ, ਦੇਖ ਲਿਆ ਮੈਨੇ। ਆ ਗਈ ਜੀ, ਆ ਗਈ। ਪਿੱਛੇ ਜਿਹੜੇ ਪੱਥਰ ਪਏ ਨੇ ਨਾ, ਉਹ ਸਾਫ਼ ਕਰਦੇ ਖੜੇ ਨੇ।
ਤੇਰੇ ਕਮਾਈ ਕਰਕੇ ਦਿਖਾ ਸੋਹਣੀ ਵਾਹਲੀਆਂ
ਘੈਂਟ।
ਮੇਰੇ ਤੋਂ ਪੈਂਦੀਆਂ। ਦੇਖ ਲੈ, ਬੁੜੀਆਂ ਬੁੜੀਆਂ ਘਾਹ ਘੁੱਟ ਚੱਕ ਦੇਖਦੀਆਂ ਹੁੰਦੀਆਂ।
ਪਾਣੀ ਬਹੁਤ ਆਉਣ ਡਿਆ ਅੱਖਾਂ 'ਚ।
ਹਾਂ, ਕੋਈ ਨੀ ਭਾਈ, ਕਿਹੜਾ ਹੋਈਆਂ ਮੇਰੇ ਤਾਂ ਕੁੜੀਆਂ ਵਰਗੀਆਂ ਆ।
ਭੂਆ ਹੀ ਗੱਲਾਂ ਕਰੀ ਜਾਂਦੇ ਆ।
ਤੇਰੇ ਕੁੜੀਆਂ ਨੇ?
ਨਹੀਂ, ਇਹ ਮੇਰੀ ਸਿਸਟਰ ਹੈ, ਉਹ ਕੁੜੀਆਂ ਦੋਨੇ।
ਹਾਂ, ਆਹ ਸਿਸਟਰ ਹੈ।
ਹਾਂਜੀ, ਉਹ ਦੋਨੇ
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਉਹ ਘਰ ਵਾਲਾ।
ਅੱਛਾ ਅੱਛਾ।
ਭੂਜੀ ਇੱਥੇ ਗੱਲਾਂ ਕਰੀ ਜਾਂਦੇ ਹੈਗੇ ਸਾਰਿਆਂ ਨਾਲ।
ਇਹ ਛੋਟੀ ਆ।
ਇੱਥੇ ਭੂਜੀ ਕਹਿੰਦੇ ਬਲੂ ਮਾਊਂਟੇਨਸ ਆ ਨਾ ਜਿਹੜੇ ਨੇੜੇ ਆ, ਤੇ ਕਹਿੰਦੇ ਆਪਾਂ ਉਧਰ ਚੱਲ ਕੇ ਆਉਣਾ, ਨਾਲੇ ਉੱਥੇ ਖਾ ਪੀ ਆਵਾਂਗੇ, ਨਾਲੇ ਬਲੂ ਮਾਊਂਟੇਨਸ ਵੇਖ ਆਵਾਂਗੇ।
ਵਿਊ ਬਹੁਤ ਸੋਹਣਾ ਆ ਰਿਹਾ ਹੈ ਯਾਰ, ਕਿੰਨਾ ਉਹ ਦੇਖੋ ਤੇ ਕਲਰ ਚੇਂਜ ਹੋ ਰਿਹਾ ਜੀ, ਤੁਹਾਨੂੰ ਵੀਡੀਓ 'ਚ ਦਿਖਦਾ ਤਾਂ।
ਜਲੰਧਰ ਸੰਗਰੂਰ ਡਿਸਟ੍ਰਿਕਟ।
ਬਾਕੀ ਜਦ ਮੈਂ ਜ਼ਿਆਦਾ ਜ਼ੂਮ ਕਰ ਲੈਣੇ ਨਾ, ਫਿਰ ਇਹ ਬਲਰ ਹੋ ਜਾਂਦਾ ਹੈਗਾ।
ਜਲੰਧਰ ਤੇ ਹਾਂ, ਓਕੇ ਓਕੇ, ਬਹੁਤ ਵਧੀਆ। ਆਪਣਾ ਤਾਂ ਪਿੰਡ ਇੱਕੋ ਹੀ ਆ ਬਸ। ਹਾਂ, ਆਪਣਾ ਇੱਕੋ ਪੰਜਾਬ ਆ, ਇੱਕੋ ਆਪਣਾ ਸਾਰੀ ਦੁਨੀਆ ਦਾ ਇੱਕੋ ਹੀ ਬਸ, ਇੱਕੋ ਹੀ ਘਰ।
ਆਹ ਪਤਾ ਨਹੀਂ ਕੀ ਆ, ਪੱਥਰ ਜਿਹੇ ਲੱਗੇ ਹੋਏ ਆ, ਪਰ ਸੋਹਣਾ ਲੱਗਦਾ ਪਿਆ ਹੈਗਾ। ਨਿੱਕੇ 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 ਉੱਥੇ ਕਿੰਨੇ ਹੀ ਜ਼ਿਆਦਾ ਲੱਗੇ ਹੋਏ ਆ।
ਅੱਗੇ ਜਾਇਓ ਕਿ ਨਹੀਂ?
ਇੱਥੇ ਬੰਦਾ ਬੈਠਾ ਹੋਵੇ ਨਾ, ਬਸ ਸਮਟਾਈਮਸ ਇਕੱਲੇ ਬੈਠ ਕੇ ਸਿਰਫ ਇੰਜੋਏ ਕਰੇ ਪਾਣੀ ਦੀ ਆਵਾਜ਼। ਮੈਨੂੰ ਇੱਦਾਂ ਲਾਈਕ ਮੈਨੂੰ ਚੰਗਾ ਲੱਗਦਾ ਇੱਦਾਂ ਨਾ ਕਿ ਇਕੱਲਾ ਬੈਠੇ ਹੋਵੇ ਨਾ, ਕੋਈ ਸ਼ੋਰ ਸ਼ਰਾਬਾ ਨਾ ਹੋਵੇ ਤੇ ਬੈਠ ਕੇ ਰਿਲੈਕਸ ਹੋ ਜਾਂਦਾ ਮਾਈਂਡ।
ਦੇਖੋ ਕੁੜੀ ਆਈ ਹੋਈ ਹੈ ਇੱਥੇ।
ਦੇਖਦੀ ਹਾਂ ਮੈਂ ਪਹਿਲਾਂ ਸਮਝਦੀ ਹੈ ਕੀ ਹੈ ਇਹ। ਆਹ ਲਿਖਿਆ ਹੋਇਆ ਇੱਥੇ, Canadian symbol can be found throughout the
Take a picture, you take picture of that, then you paste on this one side.
where.
ਇਹ ਲੈ ਕੇ ਪਿਕਚਰ ਤੇ ਫਿਰ ਇਹਨੂੰ ਨਾਲ ਉੱਤੇ ਪੇਸਟ ਕਰਦੀ, then you see together.
ਹਾਂਜੀ ਹਾਂਜੀ।
I don't know ਇਕੱਠੇ ਪਿਕਚਰ ਲੈ ਸਕਦੀ ਕਿ ਨਹੀਂ।
ਆਪਾਂ ਉਹਨੂੰ ਕੰਬਾਈਨ ਕਰ ਲਾਂਗੇ ਭਾਜੀ, ਕੋਲੈਬ ਕਰ ਲਾਂਗੇ ਦੋਨਾਂ ਨੂੰ ਇਕੱਠੀਆਂ।
ਹਾਂ, that's what I was saying.
Human like they offer direct.
Actually ਉਹ ਬਾਕੀ ਤੁਸੀਂ ਇੱਦਾਂ ਹੀ ਲੈ ਸਕਦੇ ਆ। If you want, you can take it. You can take the whole thing with writing so people know what is it.
ਸੋਹਣੀ।
ਏਦਾਂ ਨਾ ਪੂਰੇ ਦਾ ਪੂਰਾ।
ਹਾਂਜੀ ਹਾਂਜੀ। ਉਵੇਂ ਮੈਂ ਹੋਵਾਂ ਹਨਾ। ਹੁਣ ਇੱਥੇ ਕਿਹੜਾ ਸੂਟ ਕਰ ਰਿਹਾ ਦੇਖ, ਜਿਹੜਾ ਮੈਂ ਹੁਣੀ ਕਹਿ ਕੇ ਹਟੀ ਆ।
ਹੂੰ।
ਕਿਹੜਾ ਵਾਲਾ, ਕੀ ਨਾਂ ਸੀ, ਭੁੱਲ ਗਈ ਮੈਂ।
ਕਹਿੰਦੇ ਕੋਈ ਮੁਲਕ ਸੁਣੀ ਦਾ।
ਹਾਂ, ਕੋਈ ਮੁਲਕ ਸੁਣੀ ਦਾ ਪਾਣੀਆਂ ਦੇ ਓਹਲੇ ਆ। ਮੈਂ ਕਿੰਨੇ ਸਮੁੰਦਰ ਪਾਰ ਕਰਕੇ ਆਏ ਆ ਆਪਾਂ? 7 ਕਰ ਲਏ ਹੋਣਗੇ। 30 ਘੰਟੇ ਦਾ ਰਾਹ ਸੀ, 7 ਤਾਂ ਕਰ ਹੀ ਲਏ ਹੋਣਗੇ।
ਹੂੰ, ਆਰਾਮ ਨਾਲ।
ਤੇ ਆ ਇੱਕ ਮੂਰਤੀ ਵੀ ਆ, ਮੈਨੂੰ ਪਤਾ ਨਹੀਂ ਕਿ ਕੀ ਆ, ਪਰ ਇੱਥੇ ਨਾ ਲਿਖਿਆ ਹੋਇਆ ਹੈਗਾ ਵੀ ਆ ਕਿੱਦਾਂ, ਕੀ ਇਹਦਾ ਉਹ ਹੈਗਾ, ਕਿੱਦਾਂ ਜਾਣੀ ਜਾਂਦੀ ਹੈ ਇਹ ਕੈਨੇਡੀਅਨ ਸਿੰਬਲ ਆ। ਮੈਂ ਪੜ੍ਹ ਸਕਦੀ ਹਾਂ, ਮੈਂ ਬਾਅਦ ਚ ਪੜ੍ਹੂੰਗੀ। ਤੇ ਮੈਂ ਇਹਦੀ ਇੱਕ ਵੀਡੀਓ ਕਲਿੱਪ ਨਾਲ ਰੱਖ ਲਈ ਆ। ਤੇ ਆ ਬੱਤਖ ਵੇਖ
ਹੂੰ ਹੂੰ।
ਯਾਰ, ਮੈਨੂੰ ਸੀਰੀਅਸਲੀ ਬਹੁਤ ਸੋਹਣਾ ਲੱਗਿਆ ਇਹ ਸਾਰਾ ਕੁਝ। ਮੈਂ ਪਹਿਲੀ ਵਾਰ, ਮੈਂ ਸੱਚੀ ਕਹਿੰਦੀ, ਮੈਂ ਜਿੱਦੇ ਦੀ ਕੈਨੇਡਾ ਆਈ ਹਾਂ ਇੰਨਾ ਸਾਫ਼ ਪਾਣੀ ਮੈਂ ਨਹੀਂ ਵੇਖਿਆ, ਕਦੇ ਨਹੀਂ ਵੇਖਿਆ। ਅਲਬਰਟਾ 'ਚ ਹੈਗੀ ਆ ਘੁੰਮਣ ਵਾਲੀ ਜਗ੍ਹਾ ਹੁੰਦੀਆਂ ਨੇ ਉੱਧਰ, ਜਿੱਦਾਂ ਬੈਂਫ ਹੈਗਾ ਹਨਾ। ਪਰ ਜਦੋਂ ਮੈਂ ਬੈਂਫ ਵੀ ਗਈ ਸੀ ਨਾ, ਲੇਕ ਲੂਈਜ਼, ਮੈਨੂੰ ਉੱਥੇ ਵੀ ਪਾਣੀ ਗੰਦਾ ਮਿਲਿਆ। ਵੀਰੇ ਹੋਣੀ ਗਏ ਸੀ ਪਿਛਲੀ ਵਾਰੀ ਤੇ ਉਦੋਂ ਤਾਂ ਪਾਣੀ ਬਿਲਕੁਲ ਏਦਾਂ ਜਿੱਦਾਂ ਵੀਰੇ ਨੇ ਫੋਟੋ ਪਾਈ ਨਾ, ਕਲੀਅਰ ਵਿੱਚ ਦੀ ਸਾਰਾ ਕੁਝ ਦਿਖਦਾ। ਜਿੱਦਾਂ ਮੈਂ ਗਈ, ਫਿਰ ਮੇਰੀ ਕਿਸਮਤ ਮਾੜੀ ਆ, ਉੱਥੇ ਗੰਦਾ ਸੀ ਤੇ ਇੱਕ ਉੱਥੇ ਭੀੜ ਬੜੀ ਸੀ, ਕਲੀਨ ਕਰਨ ਵਾਲਾ ਸੀ ਉਹਨਾਂ ਨੇ।
ਹੁਣ ਬੂਜੀ ਕਹਿੰਦੇ ਬਲੂ ਮਾਊਂਟੇਨ ਰੈਸਟੋਰੈਂਟ ਹੈ ਇੱਕ ਇੰਡੀਅਨ, ਉੱਥੇ ਚੱਲਦੇ ਆ। ਵੈਸੇ ਇੰਨੀ ਭੁੱਖ ਨਹੀਂ ਆ, ਪਰ ਫਿਰ ਵੀ ਮੈਂ ਖਾ ਲੈਣਾ, ਮੈਨੂੰ ਫਿਰ ਵੀ ਭੁੱਖ ਲੱਗੀ ਆ। Let's go. ਬੂਜੀ ਹੁਣੀ ਮੈਨੂੰ ਲੱਗਦਾ।
ਹਾਂਜੀ, ਇੱਥੇ ਵੀਡੀਓ ਸੀ ਜਿਹੜੀ ਉਹ ਜ਼ਿਆਦਾ ਲੰਬੀ ਹੋ ਜਾਣੀ ਸੀ, ਸੋ ਨੈਕਸਟ ਵਲੌਗ ਦੇ ਵਿੱਚ ਸ਼ੇਅਰ ਕਰਦੇ ਹਾਂ ਬਾਕੀ ਆਪਾਂ। See you guys in next video. Bye bye, thanks for watching.